ਲੋਕ ਸਭਾ ਹਲਕਾ ਬਠਿੰਡਾ ਤੋਂ ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਨੇ ਲੋਕ ਸਭਾ ਦੇ ਕਾਗਜ਼ ਧਖਲ ਕਰਨ ਤੋਂ ਬਾਅਦ ਮਾਨਸਾ ਦੇ ਵਿੱਚ ਆ ਕੇ ਲੋਕਾਂ ਨੂੰ ਸੰਬੋਧਨ ਕੀਤਾ ਨਾਲ ਹੀ ਪੱਤਰਕਾਰਾਂ ਨਾਲ ਮਿਲ ਨਹੀਂ ਕਰਦੇ ਹੋਏ ਕਿਹਾ ਕਿ ਮਾਨਸਾ ਦੇ ਵਸ ਕਾਰਜਵਾਸੀ ਅਤੇ ਹੋਰ ਕਈ ਕਮਾਂ ਵਰਤੇ ਪੱਤਰਕਾਰਾਂ ਨੂੰ ਜਵਾਬ ਦਿੰਦੇ ਹੋਏ ਕੀ ਕਿਹਾ ਆਓ ਤੁਹਾਨੂੰ ਸੁਣਾਉਂਦਿਆਂ ਉਹਨਾਂ ਦੀ ਜਵਾਨੀ ਕੀ ਅੱਜ ਰੋਡ ਸ਼ੋ ਵੀ ਕੀਤਾ ਕਿੱਦਾਂ ਦਾ ਹੁੰਦਾ ਰਾਂ ਲੱਗਿਆ ਮਾਨਸਾ ਦੇ ਵਿੱਚ ਜਿਹੜਾ ਰੋਡ ਸ਼ੋ ਕੀਤਾ ਵੱਖ ਵੱਖ ਕਨਾਂਦੇ ਚਾਕੇ ਲੋਕਾਂ ਦੇ ਵਿੱਚ ਸ਼ਬਦ ਸਹਿਯੋਗ ਕੀਤਾ ਤੇ ਜੋ ਲੋਕਾਂ ਦੇ ਵਿਸ਼ਵਾਸ ਕਿ ਕਿਸੀ ਕੌਗਰਸ ਪਾਰਟੀ ਨਾਲ ਖੜੇ ਆ ਰੋਡ ਸ਼ੋ ਤੋਂ ਅਸੀਂ ਇੱਥੇ ਇੱਕ ਵੱਡਾ ਜਨ ਸਿੱਧ ਤੌਰ ਤੇ ਲੋਕਾਂ ਦਾ ਸਤਿਨਾਮ ਕੀਤਾ ਮਾਨਸਾ ਵਾਲਿਆਂ ਦਾ ਉਸ ਤੋਂ ਬਾਅਦ ਜੋ ਦਸਤਰ ਤੇ ਮੁਖਚੰਦ ਦਸਤਰ ਖੁੱਲਿਆ ਸਾਬ ਰਿਕੋਰ ਸਿੰਘ ਉਹ ਮੁਖਚੰਦ ਦਸਤਰ ਖੋਲ ਕੇ ਪਨੇ ਰਕਨ ਲੈ ਸਾਨੂੰ ਬੜਾ ਹੌਸਲਾ ਦਿੱਤਾ ਤੇ ਅਸੀਂ ਇਹ ਸਮਝਦੇ ਹਾਂ ਕਿ ਇਹ ਸਿਲੈਕਸ਼ਨ ਦੇ ਵਿੱਚ ਸਾਰੇ ਹੀ ਕਾਂਗਰਸੀ ਕਿ ਜੋ ਠੋਕ ਕੇ ਇੱਕ ਛੱਡੇ ਦੇ نیچے ਮਿਹਨਤ ਕਰਕੇ ਕਾਂਗਰਸ ਨੂੰ ਪੱਟੀ ਚ ਮਾਂਸੇ ਫੇਚੋ ਕਸ ਮੁੱਚੇ ਅਸੀਂ ਪਾ ਚੁੱਕੇ ਹਾਂ ਇੱਕ ਹੀਤਮਿੰਦਰ ਜੀ ਤੁਸੀਂ ਐਨਡੀਏ ਦੇ ਵਿੱਚ ਸ਼ਾਮਲ ਹੋ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੈ ਲੇਕਿਨ ਸਿੱਧੂ ਮੂਸੇਵਾਲ ਜਿਹੜਾ ਕਸੂਰ ਹੈ ਉਹ ਆਮ ਆਦਮੀ ਪਾਰਟੀ ਦੇ ਸਪੈਸ਼ਲ ਜਿਹੜਾ ਪੁੰਨੂਆ ਬੰਦੇ ਜੋ ਉਹਦਾ ਦੱਸਿਆ ਜਰਾ ਕੀ ਫਿਰ ਤੁਸੀਂ ਇਸ ਤਰ੍ਹਾਂ ਨੂੰ ਕਿਸ ਤਰ੍ਹਾਂ ਇਨਸਾਫ ਦਿਵਾਓਗੇ ਜਦੋਂ ਤੁਹਾਡੇ ਨਾਲ ਧਲੇ ਹੋਏ ਨੇ ਜਦੋਂ ਅਸੀਂ ਪਾਰਲੀਮੈਂਟ ਚ ਜਾਂਦੇ ਆਪੋ ਅਸੀਂ ਪੁੱਠਾ ਕੇ ਤੇ ਡਾ ਤੇ ਬੈਠਾ ਹੈ ਜੀ ਪੰਜਾਬ ਸੱਚਾ ਜਿੱਦੀ ਸਰਕਾਰ ਨੂੰ ਮਜਬੂਰ ਕਰਾਂਗੇ ਕਿੱਲਾ ਮੈਂ ਨਹੀਂ ਮੇਰੇ 12 ਹੋਰ ਕੌਂਟਰਸਟੇ ਐਮਪੀ ਦਿੱਤੀ ਝੜ ਕੇ ਅਸੀਂ ਜਦੋਂ ਉੱਥੇ ਦਿੱਤਾ 파 ਕੇ ਇਸ ਕੰਮ ਨੂੰ ਜ਼ੋਰ ਦਾ ਚੁੱਕ ਕੇ ਅਜੇ ਤੱਕ ਕਹਾਂਗੇ ਕਿ ਸਾਨੂੰ ਇਨਸਾਫ ਚਾਹੀਦਾ ਹੈ ਜਿਹੜੀ ਇਨਕੁਆਇਰੀ ਚਲਦੀ ਹੈ ਸਿੱਟਪੜੀ ਹੋਈ ਹੈ ਉਹਦਾ ਜਲਦੀ ਤੋਂ ਜਲਦੀ ਫੈਸਲਾ ਕਰਕੇ ਜਿਹੜੇ ਦੋਸ਼ੀ ਅੰਦਰ ਨੇ ਜਿਹੜੇ ਰਹਿਤ ਨੇ ਉਹਨਾਂ ਨੂੰ ਫੜ ਕੇ ਅੰਦਰ ਦੇ ਕੇ ਵੱਲੋਂ ਸਖਤ ਤੋਂ ਸਖਤ ਸਜ਼ਾ ਦੇਣੀ ਸਿੱਖ ਤੋਂ ਹੁੰਦੀ ਆ ਲੋੜ ਨਹੀਂ ਜੀ ਕਿਉਂਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ ਵੀ ਜਿਹੜੇ ਦੋਸ਼ੀ ਨੇ ਉਹਨਾਂ ਉੱਤੇ ਕਾਰਵਾਈ ਕੀਤੀ ਜਾਵੇ ਫਿਰ ਸਿੱਟ ਬਿਠਾਉਂਦੀ ਕਿ ਲੋੜ ਪੂਗੀ ਸੁਪਰੀਮ ਕੋਰਟ ਆਹ ਸਿੱਧੂ ਮੂਸੇਵਾਲੇ ਕੇਸ ਦੇ ਵਿੱਚ ਕਹਿ ਦਿੰਦਾ ਹੈ ਵੀ ਇਹ ਅਣਗਿਲੀ ਹੋ ਜਾ ਸਰਕਾਰ ਤੋਂ ਸੇਲ ਸਿੱਟ ਵਟਾਉਣ ਦੀ ਕਿਉਂ ਲੜ ਪਊਗੀ ਮੈਂ ਕਿਹ ਚੀਜ਼ ਦੀ ਸਿੱਟ ਪਹਿਲਾਂ ਪੀਠੀ ਹੋਈ ਹੈ ਪੁਣੇ ਹਲੇ ਚਾਹ ਜੇ ਨੌਕ ਤੇ ਹਲੇ ਫੜਦੇ ਨਹੀਂ ਸੁਪਰੀਮ ਕੋਰਟ ਵੀ ਤਾਂ ਫੜਦੇ ਨਹੀਂ پھڑنے تو پولیس نے ہے نا پھڑنے تو پولیس نے ہے کہ نہیں پھر پولیس پھڑ کے انہوں نے اندر کے روکی تو سنوی صاحب پھر سپریم کورٹ آتا ہے سپریم کورٹ نے عدیش کی تین کہ جلدی تو جلدی انصاف دیتا جا سیدو صاحب کی طرح دیکھ رہے ہیں مقابلہ ہوگے ہم سارے کانگریس ایک منچ دے پٹھے کر لے کی دن آل مقابلہ دیکھ دوں تسی تو دیکھو اسی آفدی آفدی جورنا آفدی طاقت پر الیکشن لڑ رہے ہیں اسی شب پہ آج دیکھ ਜੀ ਜੀ 1 ਨੰਬਰ ਤੇ ਆ ਤੇ ਪਿੱਛੇ ਪਿੱਛੇ ਨਹੀਂ ਦੱਸਿਆ ਕਿ 2 3 ਤੇ 4 ਦਿਖਾਉਂ 3 ਆਦਰਾਂ ਨੂੰ ਪੀਲ ਕਰਨਾ ਚਾਹੁੰਦੇ ਹੋ 1 ਜਿਹੜਾ ਮੋਟਰਾਂ ਨੂੰ ਕੀ ਅਪੀਲ ਕਰਦੇ ਸਮਝ ਬਠਿੰਡੇ ਦੇਆਂ ਨੂੰ ਜਿਹੜੇ ਠੱਗਾ ਮਹਿਸੂਸ ਕਰ ਰਹੇ ਨੇ ਜੀ ਕੀ ਠੀਕ ਮਹਿਸੂਸ ਕਰ ਰਹੇ ਨੇ ਜਿਹੜੇ ਪੁਟਰ ਸਾਬਤ ਦੂਜੀਆਂ ਪਾਰਟੀਆਂ ਤੋਂ ਠੱਗਿਆ ਮਹਿਸੂਸ ਕਰ ਰਹੇ ਕਿ ਮਿਲ ਕਰਨਾ ਚਾਹੋ ਸਭ ਤੋਂ ਵੱਡਾ ਠੱਗਿਆ ਮਹਿਸੂਸ ਕਰ ਰਹੇ ਨੇ ਆਮ ਆਗਈ ਪਾਰਟੀ ਚਾੜੂ ਵਾਲੇ ਜਿਹੜੇ ਵਾਦੇ ਉਹਨਾਂ ਨੇ 2 ਸਾਲ ਪਹਿਲਾਂ ਕੀਤੇ ਸੀ ਇੱਕ ਵੀ ਵਾਅਦਾ ਉਹਨਾਂ ਨੇ ਕੀਤਾ ਤੇ ਜਿੱਤੇ ਤੱਕ ਕਾਲੀ ਦਲ ਦੀ ਗੱਲ ਹੈ ਦੇਖੋ 15 ਸਾਲ ਇੱਕ ਨੂੰ ਐਮਪੀ ਆ ਕੇ ਬਚਨ ਦਾ ਪਾਰਲੀਮੈਂਟ ਦੇ ਲੋਕਾਂ ਨੇ ਦਿੱਲੀ ਪੇਚਿਆ ਪਰ ਉਨਾਂ ਨੇ ਨਾ ਕਿਸਾਨੀ ਦਾ ਹੱਥ ਫੜਿਆ ਨਾ ਮਾਨਸੇ ਜ਼ਿਲ੍ਹ ਦਾ ਹੱਥ ਫੜਿਆ ਅੱਜ ਮਾਨਸੇ ਸਿਪੇ ਵਿੱਚ ਕੋਈ ਵੀ ਇੱਕ ਕੋਈ ਵੀ ਇੱਕ ਪ੍ਰੋਜੈਕਟ ਵਿਪਾਰਸ ਨੂੰ ਕਰਖਸਤੇ ਕਿ ਮੈਂ ਲੈ ਕੇ ਆਈ ਹਾਂ ਕੋਈ ਇੱਕ ਥਾਂਕੇ ਨੂੰ ਨੌਕਰੀ ਮੇਰੇ ਬੱਚੇ ਨੂੰ ਕਿਸੇ ਵੀ ਬੱਚੇ ਨੂੰ ਕੋਈ ਨੌਕਰੀ ਦਿੱਤੀ ਹੋਵੇ ਮਾਨਸਾ ਸ਼ਹਿਰ ਵਿੱਚ ਜਿੰਨੀ ਦਿੱਤੀ ਆ ਸੇ ਵਿੱਚ ਕਰਕੇ ਨਮਕਲ ਕੇ ਫੈਲੀ ਹੈ ਕਿ ਇਹਨੂੰ ਇਹ ਜਿੰਨਾ ਸੀ ਹੰਕੁਸ਼ ਪੈਸੇ ਇਥੋਂ ਫੰਡ 200 ਰੁਪਿਆ ਫੰਡ ਐਪੀਪੀ ਚੋਂ ਮਿਲਦਾ ਹੈ ਕਿ ਇੱਥੇ ਲਾ ਕੇ ਲੋਕਾਂ ਦੀ ਜ਼ਿੰਦਗੀ ਬਿਹਤਰ ਨਹੀਂ ਕਰਨੀ ਚਾਹੀਦੀ ਬਠਿੰਡਾ ਸ਼ਹਿਰ 1000 ਆਪਣਾ ਮਾਨਸਾ ਸ਼ਹਿਰ ਸਮੁੱਚਾ ਮਾਨਸਾ ਟਿਸਕ ਇਨੇ ਅੱਗੇ ਆਪਦੇ ਪੀਐਨ ਦੇ ਹਵਾਲੇ ਕੀਤਾ ਹੋਇਆ ਤੇ ਵੋਟਾਂ ਲੋਕਾਂ ਦੇ ਪੀਐਨ ਨੂੰ ਨਹੀਂ ਪਈਆਂ ਲੋਕਾਂ ਦੇ ਵੋਟਾਂ ਹਰ ਜ਼ਿਮਰੇ ਨੂੰ ਪਈਆਂ ਸੀ ਤੇ ਵੋਟਾਂ ਦਾ chape ਇਹ ਵੋਟਾਂ ਛਿੜ ਗਏ ਜਦੋਂ ਇਹਨੂੰ ਮੂਰੀਸਰ ਹਾਰ ਇੱਥੋਂ ਮਿਲ ਕੇ ਇਹ ਆਰਕੇ ਪੀਜੇ ਨੰਬਰ ਤੇ ਸਿੱਧੂ ਸਾਹਿਬ ਅੰਤਰਰਾਸ਼ਟਰੀ ਵਿਵਾਰ ਵਾਸਤੇ ਕਿ ਤੁਸੀਂ ਕੋਸ਼ਿਸ਼ ਕਰੋਗੇ ਪੰਜਾਬ ਦੇ ਦਾ ਬਾਰਡਰ ਖੁੱਲੇ ਜਾਣ ਬਿਲਕੁਲ

ਦੇਖੋ ਇਸ ਚਾਰਤੀ ਬੋਲ ਮੈਂ ਕੱਲਾ ਇਸਨ ਹਾਕਰ ਸਾਹਿਬ ਦਾ ਨਕਸ਼ਾ ਦੇਖੋ ਇਹਦੇ ਪਿੱਛੇ ਬਹੁਤ ਕੁਝ ਸੋਚਣ ਦੀ ਲੋੜ ਹੈ ਕਿਉਂਕਿ ਸਮਾਜਿਕ ਸਵੱਛਤਾ ਵੀ ਹੈ ਕਿ ਪਹਿਲੇ ਤਾਂ ਰੁਹੇਸ਼ਮਾਨ ਸਿੱਖ ਸਵੱਛਤਾ ਬੜੀ ਪਈ ਹੈ ਤੇ ਹੁਣ ਜੇ ਤੁਸੀਂ ਭੁੱਖੀ ਤੇ ਠੀਂਦੀ ਕੰਡਦੇ ਹੋਗੇ ਕਿਤੇ ਹੋਰ ਕੰਮ ਖਰਾਬ ਹੋ ਜਾਏ ਇਸ ਚੀਜ਼ ਨੂੰ ਵਿਚਾਰ ਕੇ ਸੋਚ ਕੇ ਫਿਰ ਕੋਈ ਫੈਸਲਾ ਲੈਣ ਦੀ ਲੋੜ ਰਾਜਾਂ ਵੇਲੇ ਪੰਜਾਬ ਦੇ ਵਿੱਚ ਫੀਮ ਦਾ ਤੇ ਧੰਦਾ ਹੁੰਦਾ ਸੀਗਾ ਹੁਣ ਕਿਉਂ ਨਹੀਂ ਹੋ ਸਕਦਾ ਕਦੋਂ ਜੀ ਰਾਜਿਆਂ ਵੇਲੇ ਜਦੋਂ ਰਾਜਾ ਵਲੇ ਆਨੰਦਪੁਰ ਸਾਹਿਬ ਦੇ ਵਿੱਚ ਅਸੀਂ ਦਾ ਧੰਦਾ ਹੁੰਦਾ ਸੀ ਦੇਖੋ ਹੁਣ ਡੈਮੋਕਰਸੀ ਹੈ ਹੁਣ ਰਾਜੇ ਮਹਾਰਾਜੇ ਦਾ ਰਾਜ ਨਹੀਂ ਰਿਹਾ ਹੁਣ ਜੋ ਲੋਕਾਂ ਦਾ ਧੰਦਾ ਹੁੰਦਾ ਉਸ ਦਾ ਫਤਵਾ ਮਿਲਦਾ ਉਸ ਤੇ ਫੈਸਲਾ ਹੁੰਦਾ ਰਜ ਨਹੀਂ ਲੋਕੀ ਨਹੀਂ ਚਾਹੁੰਦੇ ਕਿ ਨੌਜ ਪੰਨੀ ਨਸ਼ੇ ਚ ਡੁੱਬੇ ਅਸੀਂ ਤਾਂ ਚਿੱਟੇ ਤੋਂ ਲੜਾਈ ਲੜ ਰਹੇ ਆ ਬਸ ਇੱਕ ਐਕਸਟਰਮ ਡਾਇਲਰ ਨੇ ਜਿਨ੍ਹਾਂ ਨੇ ਸਮਾਜ ਨੂੰ ਇੱਥੇ ਫਤਿਤ ਕੀਤਾ ਸਮਿਸ਼ਰ ਕੇ ਕੱਲਾ ਉਹ ਹੀ ਪੜਕਿਆ ਜਿਹੜਾ ਕਿ ਸਮਾਜ ਨੂੰ ਚਚਕਿਪਾ ਬਨ ਲੋਕਾਂ ਦਾ ਕਾਬੂ ਤੰਗਣ ਕਰਦੇ ਹਾਂ ਇੰਜਿਤ ਪਾਰਟੀਆਂ ਵੱਲੋਂ ਕੱਟੜਵਾਦਾਂ ਨੂੰ ਲੈ ਕੇ ਵੋਟ ਮੁੱਗੀ ਜਾਂਦੀ ਹੈ ਜਲਦ ਦੇਖੋ ਆਪਣਾ ਸਵਿਧਾਨ ਖਤਰੇ 'ਚ ਹੈ ਜੇ ਭਾਜਪਾ ਮੁੜ ਦੁਆਰ ਵਾਪਸ ਆ ਜਾਂਦੀ ਹੈ ਆਪਣਾ ਸਵਿਧਾਨ ਖਤਰੇ 'ਚ ਪੈਣਾ ਹੈ ਖਾਸ ਕਰਕੇ ਜਿਹੜੀਆਂ ਮਿਨੋਰਿਟੀਸ ਨੇ ਬੇਸ਼ੱਕ ਸਿੱਖ ਆਪਣਾ ਮੁਸਲਮਾਨ ਕ੍ਰਿਸਚਨ ਜੇ ਇਹਨਾਂ ਨੂੰ ਖਤਰਾ ਹੋ ਜਾਊਗਾ ਕਿਉਂਕਿ ਜਿਹੜਾ ਕੋਈ ਮੈਜੋਰਿਟੀ ਦੀ ਗੱਲ ਕਰਦਾ ਹੈ ਕੋਈ ਮੈਜੋਰਿਟੀ ਇਨਫਿਕ ਕਰਦਾ ਤੇ ਚੱਲ ਬੀਜੇਪੀ ਦੇ ਲੋਕ ਨੇ ਜਿਹੜੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਅਕਾਲੀ ਦਲ ਨੇ ਪੰਜ ਦਿਨਾਂ ਤੀ ਵੋਟਾਂ ਮੰਗੀਆਂ ਹੁਣ ਤਾਈਂ ਕਿਵੇਂ ਕਹੂੰਗਾ ਦੇਖ ਦੇਖੋ ਜੀ ਅੱਜ ਵੀ ਭੰਗ ਰਹੇ ਨੇ ਕਿਉਂਕਿ ਉਹਨਾਂ ਦੇ ਸਾਰੇ ਹੋਰ ਝੰਡੇ ਸੇਲ ਹੋ ਗਏ ਉਹਨੂੰ ਮੁੜ ਵਾਪਸ ਜਿਹੜਾ ਮੋਟਾ ਮੰਗਦੇ ਨੇ ਜਿਹੜਾ ਇਹ ਸਮਝਦੇ ਕਿੰਨੇ ਇੱਕ ਰੋਕੇ ਅਪੀਲ ਵੀ ਕੀਤੀ ਸੀ ਦੀਬਾ ਨੇ ਕਿਵੇਂ ਦੇਖ ਲੀ ਸਾਬ ਆਪਾਂ ਜਿਹੜੇ ਝੰਡੇ ਲੈ ਕੇ ਸਾਬ ਆਪਾਂ ਜਿਹੜੇ ਝੰਡੇ ਲੈ ਕੇ ਜਾ ਰਹੇ ਹਾਂ ਬਹੁਤ ਇੱਕ ਤਾਂ ਏਜੰਟ ਜੀ ਮਨਸੇ ਪੁੱਛਿਆ ਸ਼ਹਿਰ ਤੇ ਕਿੱਧਰ ਪਟਨਾ ਏਜੰਟ ਮੇਰੇ چھوٹے ਭਰਾ ਤੋਂ ਇਨਸਾਫ ਸਿੱਤੂ ਗੁਸੇ ਵਾਲੇ ਤੋਂ ਕਿਤਾਬ ਡਿਜ਼ਾਈਨਰ ਸੋ ਇਹ ਬਹੁਤ ਚਲਕਿ ਦੀ ਇੱਕ ਵਿਜਨ ਡਾਕੂਮੈਂਟ ਸੀ ਬਣਾ ਰਹੇ ਸਭ ਤੋਂ ਪੁੱਛ ਕੇ ਉਹ ਵੀ ਡਿਜ਼ਾਈਨ ਡਾਕੂਮੈਂਟ ਤੁਹਾਡੇ ਸਾਹਮਣੇ ਲਿਆਵਾ ਬਹੁਤ ਬਹੁਤ ਧੰਨਵਾਦ